ਸਤਿ ਸ਼੍ਰੀ ਅਕਾਲ ਦੋਸਤੋ। ਕਿਸਾਨ ਨੇਤਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰੀ ਬੜੀ ਲੰਬੀ ਦੇਰ ਤੋਂ ਮਰਨ ਵਰਤ ਦੇ ਉੱਤੇ ਨੇ। ਉਹਨਾਂ ਦੀ ਹਾਲਤ ਬਹੁਤ ਖਰਾਬ ਹੈ ਇਸ ਸਮੇਂ। ਲੱਗਦਾ ਹੈ ਕਿ ਬਾਕੀ ਧਿਰਾਂ ਸਾਰੀਆਂ ਵੀ ਉਹਨਾਂ ਨੂੰ ਸ਼ਹੀਦ ਹੋਇਆ ਦੇਖਣਾ ਚਾਹੁੰਦੀਆਂ ਨੇ, ਪਰ ਸ਼ਾਇਦ ਉਹਨਾਂ ਦੀ ਜਾਨ ਬਚਾਉਣ ਵਿੱਚ ਕਿਸੇ ਨੂੰ ਕੋਈ ਦਿਲਚਸਪੀ ਦਿਖਾਈ ਨਹੀਂ ਦਿੰਦੀ। ਅਸੀਂ ਪਹਿਲਾਂ ਵੀ ਕਿਹਾ ਸੀ ਕਿ ਸਿੱਖ ਧਰਮ ਦੇ ਵਿੱਚ ਨਾ ਤਾਂ ਆਤਮ ਹੱਤਿਆ ਨੂੰ ਕੋਈ ਸਥਾਨ ਹੈ ਤੇ ਨਾ ਹੀ ਵਰਤ ਨੂੰ ਕੋਈ ਸਥਾਨ ਹੈ, ਪਰ ਇਸ ਦੇ ਬਾਵਜੂਦ ਉਹ ਲਗਾਤਾਰ ਆਪਣਾ ਮਰਨ ਵਰਤ ਜਾਰੀ ਰੱਖ ਰਹੇ ਨੇ ਤੇ ਸਿੱਖ ਕੌਮ ਦੇ ਵਿੱਚ ਜਿਹੜੇ ਧਾਰਮਿਕ ਆਗੂ ਨੇ, ਅਜੇ ਤੱਕ ਉਹਨਾਂ ਨੇ ਵੀ ਉਹਨਾਂ ਨੂੰ ਕੋਈ ਯੋਗ ਨਿਰਦੇਸ਼ ਨਹੀਂ ਦਿੱਤਾ ਜਿਹੜਾ ਕਿ ਦਿੱਤਾ ਜਾਣਾ ਚਾਹੀਦਾ ਸੀ ਕਿ ਉਹ ਆਪਣਾ ਮਰਨ ਵਰਤ ਖਤਮ ਕਰਨ। ਸਾਡੇ ਨਾਲ ਇਸ ਸਮੇਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸਪੋਕਸਪਰਸਨ ਸਰਦਾਰ ਅਮਰਦੀਪ ਸਿੰਘ ਧਾਰਨੀ ਹੋ ਰਹੇ ਨੇ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹ ਕੀ ਸੋਚਦੇ ਨੇ ਇਸ ਮਸਲੇ ਬਾਰੇ। ਧਾਰਨੀ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ਜੀ।
ਧਾਰਨੀ ਸਾਹਿਬ, ਜਿਵੇਂ ਆਪਾਂ ਗੱਲ ਕੀਤੀ, ਡੱਲੇਵਾਲ ਹੋਰਾਂ ਦੀ ਹਾਲਤ ਹੈ ਅੱਜ ਕੋਈ ਬਹੁਤ ਜ਼ਿਆਦਾ ਚੰਗੀ ਨਹੀਂ ਹੈ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ ਜੋ ਕੁਝ ਹੁਣ ਤੱਕ ਵਾਪਰਿਆ ਹੈ?
ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦੇਣਾ ਚਾਹੁੰਦਾ ਕਿ ਮੈਂ ਪਿਛਲੇ ਦਿਨਾਂ ਦੇ ਵਿੱਚ ਵੀ ਡਿਮਾਂਡ ਕੀਤੀ ਸੀ ਕਿ ਸਰਕਾਰ ਨੂੰ ਜਿਹੜੀ ਹੈਗੀ ਹੈ, ਆਨਰੇਬਲ ਸੁਪਰੀਮ ਕੋਰਟ ਨੂੰ ਐਮਐਸ ਕਿਊਰੀ ਹੈ ਜਿਹੜਾ ਉਹ ਅਪਾਇੰਟ ਕਰ ਦੇਣੀ ਚਾਹੀਦੀ ਹੈ, ਜਿਹੜੀ ਜਾ ਕੇ ਆਨਰੇਬਲ ਸੁਪਰੀਮ ਕੋਰਟ ਦੇ ਕੋਲ ਜਾ ਕੇ ਆਪਣੀ ਰਿਪੋਰਟ ਪੇਸ਼ ਕਰੇ, ਤਾਂ ਕਿ ਪਤਾ ਤਾਂ ਲੱਗੇ ਨਾ ਕਿ ਉਹਨਾਂ ਦਾ ਪੱਖ ਕੀ ਹੈਗਾ, ਸਰਕਾਰ ਨੂੰ ਕੀ ਕਰਨਾ ਚਾਹੀਦਾ, ਸਰਕਾਰ ਕੀ ਕਰ ਸਕਦੀ ਹੈ ਪਰ ਚਲੋ ਐਮਐਸ ਕਿਊਰੀ ਨਹੀਂ ਉਹਨਾਂ ਨੇ ਅਪਾਇੰਟ ਕੀਤੀ, ਉਹਨਾਂ ਨੇ ਕੱਲ੍ਹ ਇੱਕ ਕਮੇਟੀ ਜਿਹੜੀ ਹੈਗੀ ਹਾਈ ਲੈਵਲ ਕਮੇਟੀ ਜਿਹੜੀ ਉਹ ਬਣਾ ਦਿੱਤੀ ਹੈ, ਜਿਨ੍ਹਾਂ ਦੇ ਜਿਹੜੇ ਹੈੱਡ ਹੈ ਉਹ ਜਸਟਿਸ ਨਵਾਬ ਸਿੰਘ ਰਿਟਾਇਰਡ ਉਹਦੇ ਹੈੱਡ ਬਣਾਏ ਗਏ ਆ।
ਜੀ।
ਔਰ ਉਹਨਾਂ ਨੇ ਫੌਰੀ ਜਾ ਕੇ ਕੱਲ੍ਹ ਹੀ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਔਰ ਬਹੁਤ ਸਾਰੀ ਪੁਲਿਸ ਦੇ ਜਿਹੜੇ ਮੁਲਾਜ਼ਮ ਹਾਈ ਅਫੀਸ਼ੀਅਲਸ ਹੈਗੇ ਆ, ਉਹ ਵੀ ਇਸ ਗੱਲ ਦੇ ਵਿੱਚ ਲੱਗੇ ਹੋਏ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਜਿਹੜਾ ਇੱਕ ਡੈਡ ਲੌਕ ਬਣਿਆ ਵਾ, ਇਹ ਕਿਸੇ ਤਰ੍ਹਾਂ ਖੁੱਲੇ।
ਜੀ।
ਔਰ ਪਰ ਮੈਂ ਥੋੜ੍ਹਾ ਜਿਹਾ ਮਤਲਬ ਮੈਂ ਇਸ ਗੱਲ ਤੇ ਬਹੁਤਾ ਸੈਟੀਸਫਾਈਡ ਨਹੀਂ ਹੈਗਾ। ਮੈਂ ਚਾਹੁੰਦਾ ਸੀ ਕਿ ਜਦੋਂ ਆਨਰੇਬਲ ਸੁਪਰੀਮ ਕੋਰਟ ਨੇ ਇਹ ਕਮੇਟੀ ਸਥਾਪਿਤ ਕੀਤੀ ਸੀ ਤੇ ਉਹਦੇ ਚ ਡਾਇਰੈਕਸ਼ਨ ਦੇ ਦੇਣੀ ਚਾਹੀਦੀ ਸੀ ਕਿ ਇਮੀਡੀਏਟਲੀ ਜਿਹੜਾ ਹੈਗਾ ਉਹਨਾਂ ਦਾ ਜਿਹੜਾ ਹੈਗਾ ਮਰਨ ਵਰਤ ਉਹਨੂੰ ਖਤਮ ਕਰਾ ਕੇ ਕਮੇਟੀ ਰਿਪੋਰਟ ਪੇਸ਼ ਕਰਦੀ।
ਜੀ।
ਤੇ ਦੇਖੋ, ਜਿਹੜੀਆਂ ਕਮੇਟੀਆਂ ਬਣਾਈਆਂ ਜਾਂਦੀਆਂ, ਮੈਨੂੰ ਇਹਨਾਂ ਤੇ ਕੋਈ ਆਸ ਤਾਂ ਹੁੰਦੀ ਨਹੀਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਆਨਰੇਬਲ ਹਾਈ ਕੋਰਟ ਦੇ ਵਿੱਚ ਇੱਕ ਕੇਸ ਫਾਈਲ ਹੋਇਆ, ਜਿਸ ਕੇਸ ਦੇ ਵਿੱਚ ਆਨਰੇਬਲ ਹਾਈ ਕੋਰਟ ਨੇ ਜਿਹੜਾ ਰਸਤਾ ਖੋਲ੍ਹਣ ਵਾਸਤੇ ਹਰਿਆਣਾ ਸਰਕਾਰ ਨੂੰ ਡਾਇਰੈਕਸ਼ਨ ਦਿੱਤੀ, ਪਰ ਜਦੋਂ ਉਹਦੀ ਸੁਪਰੀਮ ਕੋਰਟ ਦੇ ਵਿੱਚ ਅਪੀਲ ਗਈ ਤਾਂ ਸੁਪਰੀਮ ਕੋਰਟ ਨੇ ਉਸ ਦੇ ਵਿੱਚ ਜਿਹੜਾ ਹੈਗਾ ਸੀ ਇੱਕ ਕਮੇਟੀ ਬਣਾਤੀ ਔਰ ਉਹ ਕਮੇਟੀ ਅੱਜ ਤੱਕ ਲਟਕ ਰਹੀ ਹੈ।
ਜੀ।
ਲੋਕ, ਵਪਾਰੀ ਲੋਕ ਹਰਿਆਣੇ ਦੇ ਬਾਰਡਰ ਦੇ ਉੱਤੇ ਜਿਹੜੇ ਹੈਗੇ ਆ ਵਿਚਾਰੇ, ਉਹਨਾਂ ਦੇ ਬਿਜ਼ਨਸ ਦਾ ਬੁਰਾ ਹਾਲ ਹੋ ਰਿਹਾ, ਬੁਰੇ ਤਰੀਕੇ ਦੇ ਨਾਲ ਪਿਸ ਰਹੇ ਹੈਗੇ ਆ।
ਜੀ। ਮੈਂ ਤੁਹਾਨੂੰ ਮੁੜ ਕੇ ਡੱਲੇਵਾਲ ਹੋਰਾਂ ਤੇ ਲੈ ਕੇ ਆਉਣਾ ਚਾਹੁੰਦਾ, ਜੋ ਹਾਲਾਤ ਨੇ ਉਹਨਾਂ ਦੇ।
ਮੈਂ ਉੱਥੇ ਹੀ ਆਉਂਗਾ ਜੀ।
ਹਾਂ
ਮੈਂ ਕਹਿੰਦਾ ਵੀ ਕਮੇਟੀਆਂ ਜਿਹੜੀਆਂ, ਮੈਨੂੰ ਉਹਨਾਂ ਤੋਂ ਕੋਈ ਬਹੁਤੀ ਆਸ ਜਾਂ ਉਹ ਤੋਂ ਸਿੱਟੇ ਨਿਕਲਣ ਦੀ ਆਸ ਨਹੀਂ ਲੱਗਦੀ। ਜਿਵੇਂ ਤੁਸੀਂ ਕਹਿੰਦੇ ਆ ਨਾ, ਤੁਸੀਂ ਆਪਣੇ ਜਿਹੜਾ ਨੋਟ ਦੇ ਵਿੱਚ ਗੱਲ ਕੀਤੀ ਹੈਗੀ ਆ ਕਿ ਸਾਰੀਆਂ ਧਿਰਾਂ ਉਹਨਾਂ ਨੂੰ ਮਾਰਨ ਤੇ ਲੱਗੀਆਂ ਵੀ ਹੈਗੀਆਂ, ਮੈਂ ਉਸ ਦੇ ਵਿੱਚ ਚਾਹੇ ਉਹ ਕਿਸਾਨ ਜਥੇਬੰਦੀਆਂ ਵੀ ਕਹਿ ਲਈਏ, ਚਾਹੇ ਆਪਾਂ ਜਿਹੜਾ ਹੈਗਾ ਸੁਪਰੀਮ ਕੋਰਟ ਵੀ ਕਹਿ ਲਈਏ, ਚਾਹੇ ਆਪਾਂ ਜਿਹੜਾ ਹੈਗਾ ਸਰਕਾਰਾਂ ਵੀ ਕਹਿ ਲਈਏ, ਚਾਹੇ ਪੰਜਾਬ ਦੀ ਸਰਕਾਰ ਹੈ, ਚਾਹੇ ਉਹ ਹਰਿਆਣੇ ਦੀ ਸਰਕਾਰ ਹੈ, ਚਾਹੇ ਉਹ ਦਿੱਲੀ ਦੀ ਸਰਕਾਰ ਹੈਗੀ ਹੈ, ਸਾਰੇ ਹੀ ਇਸ ਗੱਲ ਦੇ ਵਿੱਚ ਲੱਗੇ ਹੋਏ ਆ। ਔਰ ਇਸ ਚੀਜ਼ ਦੇ ਜਿਹੜੇ ਸਿੱਟੇ ਆ ਜਿਹੜੇ, ਉਹਨਾਂ ਬਾਰੇ ਕੋਈ ਸੋਚ ਨਹੀਂ ਰਿਹਾ ਹੈਗਾ ਕਿ ਜਦੋਂ ਇਸ ਦੇ ਸਿੱਟੇ ਨਿਕਲਣਗੇ ਤਾਂ ਉਸ ਦੇ ਨਾਲ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੀ ਅਰਾਜਕਤਾ ਫੈਲੂਗੀ, ਕਿਸ ਤਰ੍ਹਾਂ ਦੇ ਗੰਭੀਰ ਜਿਹੜੇ ਹੈਗੇ ਆ ਉਹਦੇ ਵਿੱਚ ਰਿਜ਼ਲਟਸ ਨਿਕਲਣਗੇ, ਇਹਦੇ ਬਾਰੇ ਕੋਈ ਸੋਚਣ ਦੀ ਕੋਸ਼ਿਸ਼ ਨਹੀਂ ਕਰਦਾ।
ਜੀ,
ਤੁਸੀਂ ਇੱਕ ਆਪਣੇ ਉਹਦੇ ਵਿੱਚ ਸਵਾਲ ਦੇ ਵਿੱਚ ਗੱਲ ਕੀਤੀ ਕਿ ਸਿੱਖ ਧਰਮ ਦੇ ਵਿੱਚ ਮਰਨ ਦਾ, ਜਿਹਨੂੰ ਆਪਾਂ ਆਤਮ ਹੱਤਿਆ ਕਹਿ ਦਿੰਦੇ ਹਾਂ, ਜਾਂ ਵਰਤ ਦਾ ਕਿਤੇ ਜਿਹੜਾ ਹੈਗਾ ਕੋਈ ਸਥਾਨ ਨਹੀਂ ਹੈਗਾ।
ਬਿਲਕੁਲ ਕੋਈ ਸਥਾਨ ਨਹੀਂ ਹੈ।
ਮੈਨੂੰ ਲੱਗਦਾ ਹੈਗਾ ਕਿ ਇਸ ਗੱਲ ਦੇ ਉੱਤੇ ਸਾਡੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਵੀ ਬਹੁਤ ਹੀ ਸਖਤੀ ਦੇ ਨਾਲ ਜਿਹੜਾ ਹੈਗਾ, ਬਹੁਤ ਸਾਰੇ ਜਿਹੜੀਆਂ ਸੰਸਥਾਵਾਂ ਹੈਗੀਆਂ ਜਿਨ੍ਹਾਂ ਦੇ ਵਿੱਚ ਬੁੱਧੀਜੀਵੀ ਹੈਗੇ ਆ, ਉਹਨਾਂ ਦੇ ਨਾਲ ਗੱਲ ਕਰਕੇ ਉਹਨਾਂ ਨੂੰ ਵੀ ਗੱਲ ਕਰਦੇ।
ਜੀ ਜੀ ਜੀ।
ਅੱਜ ਉਹਨਾਂ ਦਾ ਇੱਕ ਬਿਆਨ ਤਾਂ ਆਇਆ ਇੱਕ ਅਖਬਾਰ ਦੇ ਵਿੱਚ, ਉਹਨਾਂ ਨੇ ਕਿਹਾ ਕਿ ਸਿੱਖ ਧਰਮ ਦੇ ਵਿੱਚ ਕਿਤੇ ਮਰਨ ਵਰਤ ਦੀ ਜਿਹੜੀ ਹੈਗੀ ਆ ਸਥਾਨ ਨਹੀਂ ਹੈਗਾ।
ਨਹੀਂ ਹੈ।
ਪਰ ਬੜੇ ਮੈਨੂੰ ਇਹ ਲੱਗਿਆ ਕਿ ਉਹ ਸਹਿਜ ਸੁਭਾਅ ਜਿਵੇਂ ਪ੍ਰੈਸ ਦੇ ਸਾਹਮਣੇ ਬਿਆਨ ਹੁੰਦਾ, ਇਸ ਤਰ੍ਹਾਂ ਦਾ ਬਿਆਨ ਹੈ। ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਸੂਓ ਮੋਟੋ ਜਿਹੜਾ ਹੈਗਾ ਉਹਨਾਂ ਨੂੰ ਇਸ ਗੱਲ ਦੇ ਉੱਤੇ ਜਿਹੜਾ ਹੈਗਾ ਜ਼ਰੂਰ ਆਪਣਾ ਜਿਹੜਾ ਹੈਗਾ ਗੱਲਬਾਤ ਕਰਨੀ ਚਾਹੀਦੀ ਹੈ, ਇਸ ਦੇ ਉੱਤੇ ਆਪਣਾ ਬਿਆਨ ਦੇਣਾ ਚਾਹੀਦਾ, ਆਪਣਾ ਪੱਖ ਰੱਖਣਾ ਚਾਹੀਦਾ। ਇਮੀਡੀਏਟਲੀ ਜਿਹੜਾ ਹੈਗਾ ਬੁੱਧੀਜੀਵੀਆਂ ਨੂੰ ਬਿਠਾ ਕੇ ਉਹਨਾਂ ਦੇ ਉੱਤੇ ਗੱਲ ਕਰਨੀ ਚਾਹੀਦੀ।
ਬਿਆਨ ਦੇਣ ਤੇ ਪੱਖ ਰੱਖਣ ਦਾ ਤਾਂ ਸਮਾਂ ਹੀ ਨਹੀਂ, ਕਿਉਂਕਿ ਵੱਧ ਤੋਂ ਵੱਧ ਜਿਹੜਾ ਮੈਕਸੀਮਮ ਮਨੁੱਖ ਕੋਈ ਵੀ ਜਿਹੜਾ ਭੁੱਖਾ ਹੈ ਉਹ ਵਰਤ ਰੱਖ ਕੇ ਵੀ ਇਸ ਤਰੀਕੇ ਦੇ ਨਾਲ ਵੱਧ ਤੋਂ ਵੱਧ 60 ਦਿਨ ਕੱਢ ਸਕਦਾ ਹੈ ਆਪਣੇ, ਤੇ ਇਸ ਹਾਲਾਤ ਦੇ ਵਿੱਚ ਸਾਡੇ ਕੋਲ ਦਿਨ ਤਾਂ ਬਹੁਤ ਥੋੜ੍ਹੇ ਦਿਖਾਈ ਦਿੰਦੇ।
ਮੈਂ ਤਾਂ ਆਪ ਕਹਿੰਦਾ ਕਿ ਇਮੀਡੀਏਟਲੀ ਜਿਹੜਾ ਹੈਗਾ ਬੁੱਧੀਜੀਵੀਆਂ ਨੂੰ ਬੁਲਾ ਕੇ ਇਸ ਦੇ ਉੱਤੇ ਜਿਹੜਾ ਹੈਗਾ ਅਕਾਲ ਤਖਤ ਸਾਹਿਬ ਦਾ ਜਿਹੜਾ ਰੁਖ ਹੈ ਉਹ ਬਿਲਕੁਲ ਸਪਸ਼ਟ ਕਰਨਾ ਚਾਹੀਦਾ ਕਿ ਇਸ ਦੇ ਵਿੱਚ ਜਿਹੜਾ ਹੈਗਾ ਹੁਣ ਡੱਲੇਵਾਲ ਸਾਹਿਬ ਜਿਹੜੇ ਹੈਗੇ ਆ, ਦੇਖੋ ਉਹਨਾਂ ਵੱਲੋਂ ਜਿਹੜਾ ਹੈਗਾ ਵਰਤ ਤਾਂ ਰੱਖਿਆ ਗਿਆ, ਉਸ ਦੇ ਉੱਤੇ ਪੰਜਾਬ ਦੀ ਸਰਕਾਰ ਹੈ ਜਿਹੜੀ ਉਹ ਕੰਨਾਂ ਦੇ ਵਿੱਚ ਤੇਲ ਪਾ ਕੇ ਚੁੱਪ ਕਰਕੇ ਬੈਠੀ ਹੈ। ਜਿੰਨੀ ਕੁ ਡਾਇਰੈਕਸ਼ਨ ਉਹਨਾਂ ਨੂੰ ਆਨਰੇਬਲ ਸੁਪਰੀਮ ਕੋਰਟ ਵੱਲੋਂ ਦਿੱਤੀ ਜਾਂਦੀ ਹੈ, ਉਨੀ ਕੁ ਤੇ ਉਹ ਜਿਹੜਾ ਹੈਗਾ ਕੰਨ ਹਿਲਾਉਣ ਵਾਲੀ ਗੱਲ ਕਰਦੇ ਹੈਗੇ ਆ।
ਜੀ
ਅਦਰਵਾਈਜ਼ ਮੈਨੂੰ ਬਹੁਤ ਹਾਲਤ ਚਿੰਤਾਜਨਕ ਔਰ ਫਿਊਚਰ ਦੇ ਵਿੱਚ ਚਿੰਤਾਜਨਕ ਇਹਦੇ ਜਿਹੜੇ ਹੈਗੇ ਰਿਜ਼ਲਟ ਜਿਹੜੇ ਹੈਗੇ ਮੈਨੂੰ ਦਿਖਦੇ।
ਕੀ ਤੁਹਾਨੂੰ ਨਹੀਂ ਲੱਗਦਾ ਹੈਗਾ ਕਿ ਤੁਹਾਡੀ ਪਾਰਟੀ ਨੂੰ ਵੀ ਸਭ ਤੋਂ ਪਹਿਲਾਂ ਅੱਗੇ ਆ ਕੇ ਅਕਾਲ ਤਖਤ ਨੂੰ ਬੇਨਤੀ ਕਰਨੀ ਚਾਹੀਦੀ ਹੈ ਕਿ ਪੰਜ ਸਿੰਘ ਸਾਹਿਬਾਨ ਹੁਕਮ ਕਰਨ ਉਹਨਾਂ ਨੂੰ ਮਰਨ ਵਰਤ ਖਤਮ ਕਰਨ ਦਾ?
ਦੇਖੋ, ਸਾਡੀ ਪਾਰਟੀ ਦੀ ਜਿਹੜੀ ਗੱਲ ਹੈਗੀ ਆ, ਦੇਖੋ, ਬੁਲਾਰਾ ਹੋਣ ਦੇ ਨਾਤੇ ਮੈਂ ਤਾਂ ਬੇਨਤੀ ਕਰਦਾ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਔਰ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੂੰ ਕਿ ਪ੍ਰਧਾਨ ਸਾਹਿਬ, ਅਕਾਲ ਤਖਤ ਦੇ ਜਥੇਦਾਰ ਸਾਹਿਬ, ਇਸ ਦੇ ਉੱਤੇ ਤੁਸੀਂ ਆਪਣਾ ਪੱਖ ਜਿਹੜਾ ਹੈਗਾ ਕਲੀਅਰ ਕਰੋ, ਸਾਬਤ ਕਰੋ, ਤਾਂ ਕਿ ਇਹ ਵੀ ਪਤਾ ਲੱਗਣਾ ਚਾਹੀਦਾ ਹੈਗਾ ਕਿ ਇੱਕ ਜਾਨ ਹੈ ਜਿਹੜੀ ਉਹ ਕਿੰਨੀ ਕੀਮਤੀ ਹੁੰਦੀ ਹੈ, ਉਹ ਪਰਿਵਾਰ ਲਈ, ਉਹ ਸਾਡੇ ਸਮਾਜ ਲਈ ਔਰ ਉਸ ਕੁਦਰਤ ਲਈ ਜਿਸ ਕੁਦਰਤ ਨੇ ਤੁਹਾਨੂੰ ਭੇਜਿਆ ਔਰ ਉਸੇ ਦੇ ਹੱਥ ਦੇ ਵਿੱਚ ਸਾਰਾ ਕੁਝ ਹੈਗਾ, ਉਸ ਨੂੰ ਤੁਸੀਂ ਆਪਣੇ ਤਰੀਕੇ ਦੇ ਨਾਲ ਜਿਹੜਾ ਹੈਗਾ ਖਤਮ ਕਰ ਰਹੇ ਆ।
ਬਹੁਤ ਕੀਮਤੀ, ਬਹੁਤ ਕੀਮਤੀ, ਹਰ ਜਾਨ ਕੀਮਤੀ।
ਇਸ ਦੇ ਉੱਤੇ ਮੈਨੂੰ ਬਹੁਤ ਮਲਾਲ ਹੈ।
ਬਿਲਕੁਲ, ਇਸ ਦਾ ਅਫਸੋਸ ਹੈ ਸਾਨੂੰ ਸਾਰਿਆਂ ਨੂੰ ਤੇ ਸਾਨੂੰ ਸਾਰਿਆਂ ਦੀ ਬੇਨਤੀ ਹੈ ਅਕਾਲ ਤਖਤ ਨੂੰ ਵੀ ਕਿ ਉਹ ਆਪ ਆਪਣੇ ਪੱਧਰ ਦੇ ਉੱਤੇ ਐਕਸ਼ਨ ਲੈਣ, ਸਿੰਘ ਸਾਹਿਬਾਨ ਹੁਕਮ ਕਰਨ, ਕਿਉਂਕਿ ਸਿੱਖ ਧਰਮ ਦੇ ਵਿੱਚ ਜੋ ਵੀ ਪਰੰਪਰਾਵਾਂ ਨੇ, ਸਿੱਖ ਧਰਮ ਦੇ ਜੋ ਅਸੂਲ ਨੇ, ਉਹਨਾਂ ਮੁਤਾਬਕ ਨਾ ਆਤਮ ਹੱਤਿਆ ਤੇ ਨਾ ਹੀ ਕਿਸੇ ਕਿਸਮ ਦਾ ਵਰਤ ਇਹ ਕੋਈ ਸਥਾਨ ਨਹੀਂ ਰੱਖਦਾ। ਇਸ ਕਰਕੇ ਸਿੰਘ ਸਾਹਿਬਾਨ ਨੂੰ ਤੁਰੰਤ ਅੱਗੇ ਆਉਣਾ ਚਾਹੀਦਾ ਹੈ ਤੇ ਡੱਲੇਵਾਲ ਹੋਰਾਂ ਨੂੰ ਉਹਨਾਂ ਦਾ ਮਰਨ ਵਰਤ ਖਤਮ ਕਰਨ ਦੀ ਬੇਨਤੀ ਕਰਨੀ ਚਾਹੀਦੀ ਹੈ। ਬੇਨਤੀ ਨਹੀਂ ਕਰਨੀ ਚਾਹੀਦੀ, ਬਲਕਿ ਉਹਨਾਂ ਨੂੰ ਹਦਾਇਤ ਕਰਨੀ ਚਾਹੀਦੀ, ਹੁਕਮ ਕਰਨਾ ਚਾਹੀਦਾ ਕਿ ਉਹ ਤੁਰੰਤ ਆਪਣਾ ਜਿਹੜਾ ਹੈ ਮਰਨ ਵਰਤ ਖਤਮ ਕਰਨ।
ਹਦਾਇਤ ਕਰਨੀ ਚਾਹੀਦੀ,
ਤੁਹਾਡਾ ਬਹੁਤ ਬਹੁਤ ਧੰਨਵਾਦ ਧਾਰਨੀ ਸਾਹਿਬ।
Thank you ਜੀ, thank you so much.